ਆ ਨਈਏ ਨਾਮ ਅਸਵਾ ਬਈ ਆ ਨਈਏ ਇਹ ਨਾਮ ਆਈ ਦਾ ਨਹੀਂ ਨਹੀਂ ਹਰਜਿੰਦਰ ਸਿੰਘ ਕਹਿੰਦੇ ਸੰਗੀਤ ਗੱਲ ਹੋਈ ਹੈ ਜੀ ਗੱਲ ਮੇਰਾ ਭਰਾ ਹੀ ਮਤਲਬ ਮਤਲਬ ਫੈਨ ਸਰਕਲ ਦੇ ਵਿੱਚ ਆ ਕਾ ਮਰਾ ਮਰਾ ਪਿਆਰ ਹੈ ਆ ਉਹ 3000 ਹਰਪ੍ਰੀਤ ਸਿੰਘ ਇੰਨਾ ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਸੀ ਉਹਦੇ ਵਿੱਚ ਰਾਜੀਨਾਮਾ ਇਹਨਾਂ ਕੀਤਾ ਤਿੰਨ ਚਾਰ ਦਿਨ ਪਹਿਲਾਂ ਤੇ ਬਾਅਦ ਇਦਾਂ ਬੁਲਾਇਆ ਵਾ ਧੋਕੇ ਨਾਲ ਤੇ ਬਲਾ ਕੇ ਤੇ ਮਲੋ ਗੋਲੀਆਂ ਮਾਰ ਗਏ ਕਿਹੜੇ ਬੰਦੇ ਅੰਗਰਗੇ ਭਗਤ ਕੋਲ ਦਾ ਮੁੰਡਾ ਕਾਲਾ ਕਪੀਂਦਰ ਸਿੰਘ ਆ ਪਲਾਟ ਦਾ ਕੋਈ ਭਾਈ ਝਗੜਾ ਸੀ ਮਤਲਬ ਪੁਰਾਣੀ ਇਦਾਂ ਰਾਜਨਾਮਾ ਹੋ ਗਿਆ ਥੋੜੇ ਦਿਨ ਪਹਿਲਾਂ ਇਹਨਾਂ ਨੇ ਬਹਿ ਕੇ ਰਾਜਨਾਮਾ ਕੀਤਾ ਰਾਜਨਾਮਾ ਹੋਣ ਦੇ ਬਾਵਜੂਦ ਮਤਲਬ ਇਦਾਂ ਬੁਲਾਇਆ ਵਾ ਪਿਆਰ ਨਾਲ ਬੁਲਾ ਕੇ ਦਿਨਾਂ ਗੋਲੀਆਂ ਮਾਰੀਆਂ ਕਿੰਨੇ ਵਜੇ ਦਾ ਡੈਮੇਜ ਪੰਜ ਤੋਂ 6 ਵਜੇ ਦੇ ਵਿੱਚ ਵਿੱਚ ਭਾਈ ਕੱਪ ਤੇ ਆਏ ਭਾਵੇਂ ਘਰ ਦੇ ਸਿੱਟ ਦਾ ਕਿੰਨੇ ਬੰਦੇ ਪੰਜ ਤੋਂ 6 ਜਣੇ ਭਜੀ ਆ ਗਏ ਪੰਜ ਜਾਂ 6 ਜਣੇ ਸੀ ਸੀਸੀਟੀਵੀ ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ ਉਹ ਪੁਲਿਸ ਕਰ ਰਹੀ ਇੱਕ ਗਰਦਨ ਤੇ ਆ ਇਹਦਾ ਪਿੱਟ ਤੇ ਆ ਮਤਲਬ ਇਦਾਂ ਢਿੱਡ ਤੇ ਆ ਕੁਝ ਲੈਣਾ ਛਾਤੀ ਦੇ ਵਿੱਚ ਆ ਹਾਂ ਉਹ ਦੀ سپورਟੀ ਕਿੰਨੀਆਂ ਗੋਲੀਆਂ ਦਿੱਤੀਆਂ ਰੋਂਨ ਤੋਂ ਬਈ ਜਿਆਦਾ ਫਾਇਰ ਕੀਤੇ ਮਤਲਬ ਜਿਹੜੀਆਂ ਲੱਗੀਆਂ ਪੰਜ ਗੋਲੀਆਂ ਲੱਗੀਆਂ ਅੱਡੇ ਤੇ ਬੁਲਾਇਆ ਨਹੀਂ ਅਜੇ ਅਜੇ ਤੁਰਨਾ ਨਾ ਕਿੱਦਾਂ ਕਿੱਧਰ ਆ ਫੋਨ ਭਾਈ ਕਰਕੇ ਮਤਲਬ ਪਹਿਲਾਂ ਤੇ ਇਕੱਠੇ ਖਾਂਦੇ ਪੀਂਦੇ ਰਹੇ ਆ ਭਾਈ ਫੋਨ ਕਰਕੇ ਬੁਲਾਇਆ ਮਤਲਬ ਵੀ ਆ ਮਤਲਬ ਵੀ ਕੋਲ ਡਰਿੰਕ ਲੈ ਗਿਆ ਕੋਲ ਡਰਿੰਕ ਪੀਣੀ ਆ ਤੇ ਤੇਰੇ ਬਾਹਰ ਆਏ ਆ ਤੇ ਬੁਲਾ ਕੇ ਤੇ ਇਦਾਂ ਮਤਲਬ 2 ਮਿੰਟ ਗੱਲਬਾਤ ਕੀਤੀ ਭਾਈ ਪੈਨ ਲੈਣਾ ਗੋਲੀਆਂ ਮਾਰਤੀਆਂ ਫੁੱਲ ਫੁੱਲ ਕੁਝ ਲੋਕਾਂ ਨੇ ਹਾਂਜੀ ਹੋਜੀ ਭਾਈ ਪਤਾ ਨਹੀਂ ਕਾਰਵਾਈ ਕਾਰਵਾਈ ਇਨਵੈਸਟੀਗੇਸ਼ਨ ਜੋ ਵੀ ਕਹਿੰਦੇ ਕਰ ਰਹੇ ਆ ਆਪਾਂ ਸਰਮੇਨਾ ਪਰਮਵੀਰ ਸਿੰਘ ਟੋਨੀ ਨਰਾਮਤ ਲਈ ਦਿੰਦਾ ਕੀ ਗੱਲ ਹੈ ਜੀ ਬਾਈ ਗੱਲ ਇਹਨਾਂ ਦਾ ਕੋਈ ਝਗੜਾ ਚੱਲੰਦਿਆ ਹੇ ਹਰਜੀਤ ਭਾਈ ਜਿਹੜੇ ਆ ਹਰਪ੍ਰੀਤ ਭਾਈ ਜਿਹੜੇ ਆ ਉਹ ਇਹਨਾਂ ਉਹਨਾਂ ਦੇ ਕੋਈ ਚਪਲਾੜ ਦਾ ਝਗੜਾ ਚੱਲੰਦਿਆ ਹੀ ਕਿਸੇ ਨਾਲ ਉਹ ਦਿੱਕਤ ਇਹਨਾਂ ਨਾਲ ਗੋਲੀਆਂ ਗੋਲੀਆਂ ਨਾਲ ਮਾਰਦੇ ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ ਕਿਹੜੇ ਕਹਿੰਦੇ ਤਿੰਨ ਕੁ ਜਣੇ ਹੈਗੇ ਤਿੰਨ ਚਾਰ ਕਿਹੜੇ ਤੋਂ ਪੁਰਾਣੀ ਰੰਜਿ ਚੱਲਉਂਦੀ ਹੈ ਅੱਜ ਦਿਨ ਦਾ ਪਲਾਟ ਦਾ ਹੈਗਾ ਜੀ ਉਹਦਾ ਵੀ ਬਾਈ ਹੈਗਾ ਸਾਲ ਦੀ ਗੱਲ ਜੀ ਕਿੰਨੀਆਂ ਵਜੀਆਂ ਜੋੜੀ ਐ ਨਹੀਂ ਜੇ ਬਸ ਅਨ ਪੋਸਟ ਮੈਡਮ ਨੂੰ ਪਤਾ ਲੱਗੇਗਾ ਕਿੰਨੀਆਂ ਕੋਜੀਆਂ ਜੀ 3.5 ਲੱਗਦਾ 100 ਰੁਪਏ ਦੋਸਤ ਲੱਗਦੇ ਜੀ ਕੀ ਮੰਗ ਕਰਦੇ ਹਾਂ ਮੰਗ ਇਨਸਾਫ ਦੀ ਕਰਦੇ ਹਾਂ ਸਰ ਬੁਲਸਰੀਆਂ ਦੀ ਹਾਂਜੀ ਬੋਲੋ ਸਰ ਪੁਲਿਸ ਵੱਲੋਂ ਹਜੇ ਤੱਕ ਕੋਈ ਚੱਜ ਦਾ ਦਿਖਿਆ ਨਹੀਂ ਜੀ ਤੁਹਾਡੇ ਸਾਹਮਣੇ ਤੁਹਾਡੇ ਨਾਲ ਵੀ ਗੱਲ ਕਰਨ ਦੇ ਜੋ ਵੀ ਹੈਗਾ ਇਨਸਾਫ ਦੀ ਮੰਗ ਹੈਗੀ ਠੀਕ ਹੈ ਆਪ ਕੋਲੀ ਇਹ ਕੱਲ੍ਹ ਨਾਲ ਪਿੰਡ ਸਾਪਾਰਾਂਪਸੇ ਤੇ ਲੱਗੇ ਪਿੰਡ ਲਾਲਕਾ ਨਗਰ ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਇਹ ਉਸ ਪਲਾਟ ਦੇ ਝਗੜੇ ਨੂੰ ਲੈ ਕੇ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਉਹ ਜਿੱਥੋਂ ਕੰਪਰੋਮਾਈਜ਼ ਦੇ ਵਿਆਹ ਤੇ ਬਾਰੇ ਬਾਤ ਵਾਣੀ ਉੱਥੇ ਮਾਮੂਲੀ ਤੂਦ ਮਾਮਾ ਹੋ ਗਿਆ ਉਹਦੇ ਮੇਟੀ ਇਹ ਗੋਲੀ ਚੱਲੀ ਆ ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ ਸਿੱਟੇ ਦੀ ਮੌਤ ਇਹਦਾ ਨਾਮ ਕੀ ਸੀ ਉਹਦਾ ਹਰਪ੍ਰੀਤ ਸਿੰਘ ਆ ਜੀ ਖਾਪੀ ਸਿੰਘ ਲੱਲੋ ਗਰੀਬ ਆ ਉਹਦੀ ਉਮਰ 35 ਸਾਲ ਆ ਜੀ ਕਿੰਨੇ ਬੰਦੇ ਸੀ ਜਿਹੜਾ ਇਹ ਸਾਡੇ ਕੋ ਸੱਤਾ ਬਣਿਆ ਗਿਆ ਇਹਦਾ ਅਫੇਅਰ ਦਰਦ ਕੀਤੀ ਗਈ ਆ ਇਨੇ ਛਾਪੇ ਮਾਰੀ ਕਾਲ ਰਹੀ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ ਗੋਲੀ ਚਲਾਈ ਗਈ ਸੀ ਬੋਲੀ ਚਲੀ ਗਈ ਆ ਜੀ ਆਪਣੇ ਕੋਪੀ ਆ ਮੁੰਡਾ ਤੇ ਕਸੋਣਾ ਡੇਲੇ ਵਾਲੋ ਤੇ ਦੋਨਾਂ ਵੱਲ ਗੋਲੀ ਚਲਾਈ ਗਈ ਆ ਜਿਹੜੇ ਫੜੇ ਬੰਦੇ ਉਹਨਾਂ ਦਾ ਕੀ ਨਾਮ ਉਹ ਅਸਤੂ ਸਾਹਿਬ ਦੀ ਪਾਰਟੀ ਗਈ ਸੀ ਰੇਟ ਕਰਨ ਵਾਸਤੇ ਦੋਸ਼ੀਆਂ ਤੇ ਉਹ ਲੈ ਕੇ ਆਏ ਉਹਨਾਂ ਦੇ ਪੱਤੇ ਬਚੇ ਹੈਗੇ ਪੱਤੇ ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਹੈ ਉਹਨਾਂ ਦੇ ਪਹਿਲਾਂ ਪੱਤੇ ਦਰਜਿਆਂ ਦੇ ਉੱਤੇ ਜੀ ਤੇ ਇਹ ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਇਹ ਆਵਾ ਇਹਦੇ ਤੇ ਨੌ ਪੱਤੇ ਦਰਜਾ ਪਹਿਲਾਂ ਤੋਂ ਕਿਰਨਜਸ ਕੀ ਜਲਦੀ ਆ ਰਹੀ ਹੈ ਬਾਜੀ ਇਹਨਾਂ ਦੀ ਮੇਰੇ ਪਲਾਟ ਦਾ ਝਗੜਾ ਆਫਸਰ ਚ ਚੱਲਦਾ ਸੀ ਰੰਜਸ ਤੇ ਪਰਣੀ ਕੋਈ ਨਹੀਂ ਮਾਰੇ ਪਲਾਟ ਦੇ ਝਗੜੇ ਤੋਂ ਤੂੰ ਤਾਂ ਮੈਮ ਹੋ ਗਿਆ ਉਹ ਤੋਂ ਦਾ ਆਫਸਰ ਚ ਗੋਲੀ ਚੱਲ ਗਈ ਆ ਕਿੰਨੇ ਫਾਇਰ ਹੋਏ ਨੇ ਡਾਕਟਰ ਚਾਰ ਫਾਇਰ ਪਤਾ ਲੱਗ ਮੋਕਰੇ ਬਾਕੀ ਪੋਸਟਮਾਰਟਮ ਤੇ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਕਿ ਕਿੰਨੀਆਂ ਗੋਲੀਆਂ ਸਰ ਕੋ ਗੋਲ ਕੀ ਬਰਾਮ ਤੋਂ ਹੋਇਆ ਗੋਲ ਬਰਾਮ ਤੋਂ ਹੋਇਆ ਜੀ 18302 6499 120 ਵੀ ਆਈ ਪੀ ਸੀ 25459 ਆਈ ਪੀ ਸੀ ਦੇ ਤਹਿਤ ਐਫ ਆਈ ਆਰ ਨੰਬਰ 151 ਦਰਜਵਾ ਹਾਂ ਜੀ